World cancer care charitable society ਦੇ ਸੰਸਥਾਪਕ ਕੁਲਵੰਤ ਧਾਲੀਵਾਲ ਨੇ ਪਦਮ ਸ਼੍ਰੀ ਰਾਜਿੰਦਰ ਗੁਪਤਾ ਦੇ ਸਹਿਯੋਗ ਨਾਲ ਪਾਣੀ ਮੱਗ ਟਰਾਈਡੈਂਟ ਗਰੁੱਪ ਬਰਨਾਲਾ ਦੇ ਪਰਮ ਮੈਮੋਰੀਅਲ ਹਾਲ ਬਰਨਾਲਾ ਵਿਖੇ ਮੁਫਤ ਕੈਂਸਰ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਡੀਆਈਜੀ ਸੁਖਵੰਤ ਸਿੰਘ ਗਿੱਲ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਉਹਨਾਂ ਨਾਲ ਬਰਨਾਲਾ ਦੇ ਐਸਐਸਪੀ ਸਰਫਰਾਜ਼ ਆਲਮ ਵੀ ਮੌਜੂਦ ਸਨ। ਆਏ ਮਹਿਮਾਨਾਂ ਦਾ ਸਵਾਗਤ ਪ੍ਰੈਜ਼ੀਡੈਂਟ ਗਰੁੱਪ ਦੇ ਪ੍ਰਬੰਧਕ ਪਰਪਿੰਦਰ ਗੁਪਤਾ ਅਤੇ ਵਿਵੇਕ ਸੰਧਵਾਨੀ ਨੇ ਕੀਤਾ। ਇਸ ਮੌਕੇ ਨਗਰ ਸੁਧਾਰ ਟਰਸਟ ਦੇ ਸਾਬਕਾ ਚੇਅਰਮੈਨ ਪਰਪਿੰਦਰ ਸੰਧੂ ਅਤੇ world cancer care charitable society ਦੇ ਸੰਸਥਾਪਕ ਕੁਲਵੰਤ ਸਿੰਘ ਧਾਲੀਵਾਲ ਨੇ ਆਪਣੇ ਵਿਚਾਰ ਰੱਖੇ ਤੇ ਕੈਂਸਰ ਦੇ ਬਚਾਓ ਕਾਰਨਾਂ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਇਹ ਕੈਂਸਰ ਚੈੱਕਅਪ ਕੈਂਪ ਤੀਹ ਅਪ੍ਰੈਲ ਤੱਕ ਲਗਾਤਾਰ ਚੱਲੇਗਾ। ਬਰਨਾਲਾ ਤੋਂ ਪੱਤਰਕਾਰ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।
ਜਾਗਰੂਕਤਾ ਅਤੇ ਚਿੰਤਾ ਨੂੰ ਉਮੀਦ ਵਿੱਚ ਬਦਲਣ ਦਾ ਸੰਕਲਪ ਲੈਣ ਲਈ ਇਕੱਠੇ ਹੋਏ ਹਾਂ। ਮੈਂ ਖਾਸ ਤੌਰ ਤੇ ਟਰਾਈਡੈਂਟ ਫਾਊਂਡੇਸ਼ਨ ਦੇ ਚੇਅਰਮੈਨ ਪਦਮ ਸ਼੍ਰੀ ਰਾਜਿੰਦਰ ਗੁਪਤਾ ਜੀ ਦਾ ਧੰਨਵਾਦ ਕਰਨਾ ਚਾਹਾਂਗਾ, ਜਿਹੜੇ ਕਿ ਹਮੇਸ਼ਾ ਮਨੁੱਖਤਾ ਦੇ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ ਤੇ ਅੱਜ ਦਾ ਇਹ ਕੈਂਪ ਉਹਨਾਂ ਦੀ ਸਾਡੇ ਸਾਹਮਣੇ ਜਿੰਦੀ ਜਾਗਦੀ ਉਦਾਹਰਨ ਹੈ। ਮੈਂ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜੀ, ਜੋ ਚੇਅਰਮੈਨ ਹੈ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ, ਅਤੇ ਉਹਨਾਂ ਦੀ ਪੂਰੀ ਟੀਮ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਇਸ ਮਿਸ਼ਨ ਨੂੰ ਸਮਰਪਿਤ ਕੀਤਾ ਹੋਇਆ ਹੈ ਅਤੇ ਉਹਨਾਂ ਦੀ ਵਚਨਬੱਧਤਾ ਅਤੇ ਅਣਥੱਕ ਯਤਨਾਂ ਸਦਕਾ ਹੀ ਅਸੀਂ ਅੱਜ ਇਸ ਮੈਗਾ ਕੈਂਪ ਨੂੰ ਸਾਕਾਰ ਰੂਪ ਦੇਣ ਵਿੱਚ ਸਫਲ ਹੋ ਸਕੇ ਹਾਂ।
ਇਹੋ ਜਿਹਾ ਉਪਰਾਲਾ ਜਿਹੜਾ ਹੈਗਾ, ਮੈਂ ਫਸਟ ਟਾਈਮ ਆਪਣੀ ਲਾਈਫ ਦੇ ਵਿੱਚ ਦੇਖ ਰਿਹਾ ਵੀ ਜਿਹੜਾ ਤੁਹਾਡੇ ਇੱਥੇ ਆ ਕੇ ਮੋਬਾਈਲ ਦੇ ਨਾਲ ਕਹਿੰਦਾ ਇੱਥੇ ਆ ਕੇ ਗੱਡੀਆਂ ਲਿਆ ਕੇ ਇੱਥੇ ਟੈਸਟ ਕੀਤੇ ਜਾ ਰਹੇ ਹੈ ਔਰ ਹਰੇਕ ਕਿਸਮ ਦੇ ਟੈਸਟ ਹੈ। ਤੇ ਪੰਜਾਬ ਦੀ ਜਿਹੜੀ ਇਹ ਕੋਹੜ ਜਿੱਥੇ ਹੈਗਾ ਕੈਂਸਰ ਦਾ ਕੋਹੜ, ਇਹਨੂੰ ਜੜ੍ਹੋਂ ਖਤਮ ਕਰਨ ਦਾ ਇਹਨਾਂ ਨੇ ਉਪਰਾਲਾ ਲਿਆ ਹੈਗਾ। ਇਹ ਕੈਂਪ ਜਿਹੜਾ ਦਸ ਦਿਨਾਂ ਵਾਸਤੇ ਚੱਲੂਗਾ, ਇੱਕੀ ਤਰੀਕ ਤੋਂ ਲੈ ਕੇ ਤੇ ਤੀਹ ਤਰੀਕ ਤੱਕ। ਤੇ ਉਹਦੇ ਵਿੱਚ ਤੁਹਾਡਾ ਬਰਨਾਲਾ, ਸੰਗਰੂਰ, ਮਾਨਸਾ ਤੇ ਬਠਿੰਡਾ, ਇਹ ਸਾਰੇ ਕਵਰ ਕਰਨਗੇ। ਤੇ ਇਹਦੇ ਜਿਹੜੇ ਰਿਜ਼ਲਟ ਆਣਗੇ, ਉਹ ਇੱਕ ਕੌਨਫੀਡੈਂਸ਼ੀਅਲ ਹੁੰਦੇ ਆ, ਕਿਉਂਕਿ ਕਹਿੰਦੇ ਮਤਲਬ ਇਹੋ ਜਿਹੀ ਚੀਜ਼ ਜਿਹੜੀ ਹੁੰਦੀ ਹੈ, ਕਿਸੇ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ। ਤੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹੋ ਜਿਹਾ ਉਪਰਾਲਾ ਜਿਹੜਾ ਹੈਗਾ ਪੂਰੇ ਹਿੰਦੁਸਤਾਨ ਦੇ ਵਿੱਚ ਲੈ ਕੇ ਜਾਣ, ਨਾ ਕਿ।